ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਆ ਦਰਾਣੀ ਦੀ ਸਿਆਣਪ। ਇੱਕ ਪਰਿਵਾਰ ਦੇ ਵਿੱਚ ਤਿੰਨ ਭਰਾ ਰਹਿੰਦੇ ਨੇ, ਤਿੰਨੋਂ ਵਿਆਹੇ ਹੋਏ ਆ। ਜਿਹੜੇ ਦੋ ਵੱਡੇ ਆ, ਉਹਨਾਂ ਦੇ ਇੱਕ ਇੱਕ ਬੇਟਾ ਤੇ ਇੱਕ ਇੱਕ ਬੇਟੀ ਆ। ਛੋਟਾ ਜਿਹੜਾ ਭਰਾ, ਉਹਦੇ ਵਿਆਹ ਨੂੰ ਹਜੇ 6 ਮਹੀਨੇ ਹੀ ਹੋਏ ਨੇ। ਪਰਿਵਾਰ ਵਧੀਆ। ਇੱਕ ਭਰਾ ਜਿਹੜਾ ਉਹ ਨੌਕਰੀ ਕਰਦਾ, ਦੂਸਰੇ ਭਰਾ ਦੀ ਦੁਕਾਨ ਹੈ। ਉਹ ਦੋਨੇ ਜੀ ਪਤੀ ਪਤਨੀ ਦੁਕਾਨ ਸਾਂਭਦੇ ਆ। ਜਿਹੜੀ ਵੱਡੀ ਨੂੰਹ ਆ ਘਰ ਦੀ, ਉਹ ਘਰ ਦੇ ਕੰਮ ਕਰਦੀ ਆ ਸੱਸ ਨਾਲ, ਸਹੁਰਾ ਵੀ ਆ ਉਹਨਾਂ ਦਾ ਘਰ ਦੇ ਵਿੱਚ। ਤੇ ਜਿਹੜੀ ਛੋਟੀ ਹੁੰਦੀ ਆ ਤੀਜੇ ਨੰਬਰ ਵਾਲੀ ਨਵੀਂ ਵਿਆਹੀ, ਉਹ ਪੜ੍ਹੀ ਲਿਖੀ ਤੇ ਸਿਆਣੀ ਹੁੰਦੀ ਆ। ਕੱਪੜੇ ਵਗੈਰਾ ਸਟਿਚ ਕਰਦੀ ਆ ਉਹ, ਹੈਂਡ ਪੇਂਟ ਦਾ ਕੰਮ ਉਹਨੂੰ ਸਾਰਾ ਆਉਂਦਾ। ਵੈਸੇ ਵੀ ਉਹ ਇੰਟੈਲੀਜੈਂਟ ਸੀ ਪੜ੍ਹਾਈ ਦੇ ਵਿੱਚ। ਚਲੋ ਜ਼ਰੂਰੀ ਨਹੀਂ ਹੁੰਦਾ ਹਨਾ ਜਿਹੜੇ ਪੜ੍ਹੇ ਲਿਖੇ ਹੋਣ ਸਾਰਿਆਂ ਨੂੰ ਨੌਕਰੀ ਮਿਲੇ, ਤੇ ਜ਼ਰੂਰੀ ਇਹ ਵੀ ਨਹੀਂ ਹੁੰਦਾ ਵੀ ਜੇ ਹੁਣ ਨਹੀਂ ਮਿਲੀ ਤਾਂ ਅੱਗੇ ਜਾ ਕੇ ਨਹੀਂ ਮਿਲੂਗੀ। ਪਰ ਜਦੋਂ ਅਸੀਂ ਪਰਿਵਾਰ ਦੇ ਵਿੱਚ ਕਿਸੇ ਦੇ ਵਿੱਚ ਵਿਆਹ ਕੇ ਚਲੇ ਜਾਂਦੇ ਆ, ਤਾਂ ਉਹ ਪਰਿਵਾਰ ਆ ਜਿਹੜਾ ਉਹ ਸਾਡਾ ਆਪਣਾ ਬਣ ਜਾਂਦਾ। ਘਰ-ਬਾਰ ਦਾ ਜਿਹੜਾ ਕੰਮ ਸੀ ਉਹ ਵਧੀਆ ਸੀ। ਸਾਰੇ ਆਪੋ ਆਪਣੀਆਂ ਡਿਊਟੀਆਂ, ਆਪਣੇ ਜਿਹੜੇ ਫਰਜ਼ ਸੀ ਉਹ ਨਿਭਾ ਰਹੇ ਸੀ। ਜਿਹੜੀ ਵੱਡੀ ਨੂੰਹ ਸੀ ਉਹ ਸਵੇਰੇ ਉੱਠਦੀ, ਉੱਠ ਕੇ ਚਾਹ ਪਾਣੀ ਬਣਾਉਂਦੀ, ਸੱਸ ਉੱਠ ਜਾਂਦੀ, ਸੱਸ ਸਹੁਰਾ ਉੱਠ ਕੇ ਨਹਾ ਕੇ ਗੁਰੂ ਘਰ ਚਲੇ ਜਾਂਦੇ। ਦੂਜੀਆਂ ਦੋਨੋਂ ਉੱਠ ਜਾਂਦੀਆਂ, ਉਹ ਵੱਡੀਆਂ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਦੀਆਂ ਤੇ ਜਿਹੜੀ ਛੋਟੀ ਸੀ ਨਵੀਂ ਵਿਆਹੀ, ਉਹ ਉਹਨਾਂ ਦਾ ਨਾਸ਼ਤਾ ਵਗੈਰਾ ਤਿਆਰ ਕਰਦੀ। ਪਰਿਵਾਰ ਦੇ ਵਿੱਚ ਵਧੀਆ ਪਿਆਰ ਇਤਫਾਕ ਸੀ ਤੇ ਖਾਣ ਪੀਣ ਦੀ ਕੋਈ ਕਮੀ ਨਹੀਂ ਸੀ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਹੌਲੀ ਹੌਲੀ ਸਮਾਂ ਲੰਘਦਾ ਗਿਆ। ਛੋਟੀ ਨੂੰਹ ਆਈ ਨੂੰ 8-9 ਮਹੀਨੇ ਹੋ ਗਏ ਜਦੋਂ ਉਹਨੇ ਵੇਖਿਆ ਵੀ ਘਰ ਦੇ ਵਿੱਚ ਕਮਾਈ ਬਹੁਤ ਆਉਂਦੀ ਆ, ਬਰਕਤ ਵੀ ਹੈਗੀ ਆ, ਭਰਾਵਾਂ ਦਾ ਆਪਸ ਵਿੱਚ ਪਿਆਰ ਆ, ਸੱਸ ਸਹੁਰੇ ਦੀ ਵਧੀਆ ਰਿਸਪੈਕਟ ਆ। ਪਰ ਉਹ ਇੱਕ ਚੀਜ਼ ਨੋਟ ਕਰਦੀ ਸੀ ਵੀ ਜਿਵੇਂ ਵੱਡਾ ਜੇਠ ਨੌਕਰੀ ਕਰਦਾ ਸੀ, ਉਸ ਤੋਂ ਛੋਟੇ ਉਹ ਦੁਕਾਨ ਦਾ ਕਰਦੇ ਸੀ ਹਨਾ, ਦੁਕਾਨ ਦੀ ਵੀ ਆਮਦਨ ਆਉਂਦੀ ਸੀ, ਫਿਰ ਖੇਤੀਬਾੜੀ ਜ਼ਮੀਨ ਸੀ ਉਹ ਠੇਕੇ ਤੇ ਦਿੰਦੇ ਸੀ, ਉਹਦੀ ਵੀ ਆਮਦਨ ਸੀ। ਪਰ ਉਹਨੇ ਇੱਕ ਦਿਨ ਆਪਦੇ ਘਰ ਵਾਲੇ ਨੂੰ ਪੁੱਛਿਆ, ਆਪਦੇ ਪਤੀ ਨੂੰ, ਵੀ ਤੁਸੀਂ ਵੀ ਜੋਬ ਕਰਦੇ ਹੋ, ਵੱਡੇ ਵੀਰ ਜੀ ਵੀ ਜੋਬ ਕਰਦੇ ਆ, ਆਪਣੀ ਦੁਕਾਨ ਵੀ ਆ, ਵੀ ਆਪਣੇ ਤਾਂ ਫਿਰ ਇਸ ਹਿਸਾਬ ਨਾਲ ਕਾਫੀ ਸੇਵਿੰਗ ਹੋ ਜਾਂਦੀ ਹੋਊ। ਉਹ ਕਹਿੰਦਾ ਵੀ ਸੇਵਿੰਗ ਤੋਂ ਕੀ ਮਤਲਬ? ਉਹ ਕਹਿੰਦੀ ਵੀ ਜਦੋਂ ਆਪਣੀ ਇੰਨੀ ਕਮਾਈ ਆਉਂਦੀ ਆ ਤੇ ਆਪਾਂ ਪੈਸਾ ਤਾਂ ਸੇਵ ਕਰਦੇ ਹੀ ਆ। ਉਹ ਕਹਿੰਦਾ ਵੀ ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰਦੀ ਆ, ਸਾਡੇ ਪਰਿਵਾਰ 'ਚ ਤਾਂ ਅੱਜ ਤੱਕ ਕਦੇ ਕਿਸੇ ਨੇ ਪੈਸੇ ਬਾਰੇ ਪੁੱਛਿਆ ਨਹੀਂ, ਔਰਤਾਂ ਤਾਂ ਪੁੱਛਦੀਆਂ ਨਹੀਂ ਗੀਆਂ। ਤੁਹਾਡਾ ਕੰਮ ਹੁੰਦਾ ਘਰ ਦੇ ਕੰਮ ਕਰਨੇ, ਘਰ ਦੇ ਕੰਮ ਕਰੋ, ਜੇ ਤੁਹਾਨੂੰ ਕਿਸੇ ਚੀਜ਼ ਦੀ ਕਮੀ ਆ ਤਾਂ ਦੱਸੋ। ਉਹ ਕਹਿੰਦੀ ਮੇਰਾ ਮਤਲਬ ਉਹ ਨਹੀਂ, ਕਹਿੰਦੀ ਜੇ ਅੱਜ ਸਾਡੇ ਹਾਲਾਤ ਚੰਗੇ ਨੇ ਤੇ ਅਸੀਂ ਵਧੀਆ ਪੈਸਾ ਕਮਾਉਣੇ ਆ ਤਾਂ ਸਾਨੂੰ ਸੇਵਿੰਗ ਕਰਨੀ ਚਾਹੀਦੀ ਆ।
ਉਹ ਕਹਿੰਦਾ ਵੀ ਦੇਖ, ਤੂੰ ਛੋਟੀ ਆ, ਉਦੋਂ ਪਹਿਲਾਂ ਦੋ ਨੂੰਹਾਂ ਆਈਆਂ, ਉਦੋਂ ਪਹਿਲਾਂ ਮੇਰੀ ਮਾਂ ਸੀ, ਅੱਜ ਤੱਕ ਕਿਸੇ ਨੇ ਪੈਸੇ ਦੀ ਸੇਵਿੰਗ ਦੀ ਗੱਲ ਨਹੀਂ ਕੀਤੀ, ਸਾਨੂੰ ਪਤਾ ਕਿਵੇਂ ਘਰ ਚਲਾਉਣਾ, ਤੂੰ ਨਾ ਆਪਣੀ ਸਿਆਣਪ ਆਪਣੇ ਕੋਲ ਰੱਖ। ਉਹ ਕਹਿੰਦੀ ਵੀ ਤੁਸੀਂ ਇਦਾਂ ਕਿਉਂ ਬੋਲ ਰਹੇ ਹੋ ਮੈਨੂੰ, ਵੀ ਮੈਂ ਕੋਈ ਚੰਗੀ ਗੱਲ ਹੀ ਕੀਤੀ ਆ, ਮੈਂ ਕਿਹੜਾ ਕੁਛ ਗਲਤ ਕਿਹਾ। ਕਹਿੰਦਾ ਵੀ ਜੇ ਤੂੰ ਇਹ ਗੱਲ ਮੰਮੀ ਕੋਲੇ ਜਾਂ ਭਾਬੀ ਹੋਰਿਆਂ ਕੋਲ ਕਰਤੀ ਨਾ, ਆਪਣੇ ਘਰੇ ਭੁਚਾਲ ਪੈ ਜੂ, ਹੁਣ ਤਾਂ ਆਪਣਾ ਪਰਿਵਾਰ ਵਧੀਆ, ਵੀ ਜੇ ਤੈਨੂੰ ਕੋਈ ਚੀਜ਼ ਨਹੀਂ ਮਿਲਦੀ ਤਾਂ ਤੂੰ ਦੱਸ। ਉਹ ਕਹਿੰਦੀ ਵੀ ਮੈਨੂੰ ਚੀਜ਼ ਦਾ ਨਹੀਂ, ਪਰ ਆਉਣ ਵਾਲੇ ਸਮੇਂ 'ਚ ਸਾਨੂੰ ਪੈਸੇ ਦੀ ਲੋੜ ਪੈਣੀ ਆ। ਕਹਿੰਦੀ ਜੇ ਹੁਣ ਆਪਾਂ ਸਾਰਾ ਕਮਾ ਕੇ ਖਾਈ ਗਏ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਆਪਾਂ ਵੱਡੇ ਕੋਈ ਪ੍ਰੋਗਰਾਮ ਕਰਨੇ ਨੇ, ਬੱਚਿਆਂ ਦੇ ਪੜ੍ਹਾਈ, ਉਹਨਾਂ ਦੇ ਵੱਡੇ ਕੋਰਸ, ਜਾਂ ਕੋਈ ਘਰ ਪਾਉਣ ਦੀ ਲੋੜ ਪੈ ਗਈ, ਜਾਂ ਕੋਈ ਬਿਮਾਰ ਹੋ ਗਿਆ, ਜਾਂ ਕੋਈ ਉਹਨਾਂ ਦੇ ਵਿਆਹ ਕਰਨੇ, ਵੀ ਉਦੋਂ ਵਾਸਤੇ ਪੈਸਾ ਤਾਂ ਚਾਹੀਦਾ। ਉਹ ਕਹਿੰਦਾ ਵੀ ਦੇਖ, ਮੇਰੇ ਡੈਡੀ ਦੇ ਅਸੀਂ ਤਿੰਨ ਬੱਚੇ ਆ ਤੇ ਉਹਨਾਂ ਨੇ ਵੀ ਤਾਂ ਸਾਨੂੰ ਵਿਆਹਿਆ ਹੀ ਆ, ਉਹਨਾਂ ਨੇ ਕਿਹੜੀ ਸੇਵਿੰਗ ਕੀਤੀ ਸੀ? ਵੀ ਪੈਸਾ ਤਾਂ ਹੱਲ ਹੋ ਜਾਂਦਾ ਹੁੰਦਾ, ਪਰਿਵਾਰਾਂ ਦੇ ਵਿੱਚ ਐਂ ਚੱਲਦਾ। ਚਲੋ ਉਹਨੇ ਨਾ ਜ਼ਿਆਦਾ ਬਹਿਸ ਨਾ ਕੀਤੀ, ਉਹ ਸਮਝ ਗਈ ਵੀ ਇਹ ਮੇਰੀ ਗੱਲ ਨਹੀਂ ਸਮਝੂਗਾ। ਤੇ ਇੱਕ ਦਿਨ ਨਾ ਉਹਨੇ ਮਤਲਬ ਸਾਰੇ ਪਰਿਵਾਰ ਨੂੰ ਬਿਠਾ ਲਿਆ। ਉਹ ਕਹਿੰਦੀ ਵੀ ਦੇਖੋ ਡੈਡੀ ਜੀ, ਤੁਸੀਂ ਵੱਡੇ ਹੋ, ਮੈਂ ਤੁਹਾਡੀ ਰਿਸਪੈਕਟ ਕਰਦੀ ਹਾਂ, ਵੀ ਮੈਂ ਆਪਣੇ ਘਰ ਵਾਲੇ ਨਾਲ ਇਸ ਵਿਸ਼ੇ ਤੇ ਗੱਲ ਕੀਤੀ ਸੀ, ਇਹਨਾਂ ਨੂੰ ਮੇਰੀ ਗੱਲ ਚੰਗੀ ਨਹੀਂ ਲੱਗੀ, ਪਰ ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ ਵੀ ਆਪਣੇ ਘਰ ਦੇ ਵਿੱਚ ਜਿਸ ਹਿਸਾਬ ਨਾਲ ਕਮਾਈ ਆ, ਆਪਣੀ ਸੇਵਿੰਗ ਨਹੀਂ ਹੁੰਦੀ, ਤੇ ਵੀ ਮੈਂ ਤਾਂ ਇਹ ਬਰਦਾਸ਼ਤ ਨਹੀਂ ਕਰਦੀ ਗੀ, ਵੀ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਤੁਸੀਂ ਜਿਹੜਾ ਸੇਵਿੰਗ ਕਰਨੀ ਸ਼ੁਰੂ ਕਰੋ। ਉਹ ਕਹਿੰਦਾ ਦੇਖ ਪੁੱਤ, ਇਸ ਘਰ 'ਚ ਦੋ ਨੂੰਹਾਂ ਆ ਗਈਆਂ, ਪਹਿਲਾਂ ਤੇਰੀ ਮਾਂ ਸੀ, ਅੱਜ ਤੱਕ ਉਹਨਾਂ ਨੇ ਪੈਸੇ ਦਾ ਨਾ ਤਾਂ ਸਾਥੋਂ ਹਿਸਾਬ ਕਿਤਾਬ ਮੰਗਿਆ, ਨਾ ਸਾਨੂੰ ਕੋਈ ਸੇਵਿੰਗ ਕਰਨ ਨੂੰ ਕਿਹਾ, ਵੀ ਤੂੰ ਸਾਰਿਆਂ ਤੋਂ ਛੋਟੀ ਆ ਤੇ ਤੂੰ ਇਹ ਕੀ ਗੱਲਾਂ ਕਰਦੀ ਆ? ਉਹ ਕਹਿੰਦੀ ਵੀ ਇਸ ਗੱਲ ਨੂੰ ਤੁਸੀਂ ਨੈਗੇਟਿਵ ਵੇ ਨਾਲ ਵੀ ਲੈ ਸਕਦੇ ਹੋ, ਪੋਜ਼ਿਟਿਵ ਨਾਲ ਵੀ ਲੈ ਸਕਦੇ ਹੋ। ਉਹ ਕਹਿੰਦਾ ਵੀ ਦੇਖ ਪੁੱਤ, ਸਾਡੇ ਤਾਂ ਜਿਵੇਂ ਚੱਲਦਾ ਰਿਹਾ ਅਸੀਂ ਤਾਂ ਉਵੇਂ ਹੀ ਚਲਾਇਆ, ਅਸੀਂ ਤਾਂ ਬਾਹਲੇ ਹਿਸਾਬ ਕਿਤਾਬ 'ਚ ਪਏ ਨਹੀਂ, ਪਰ ਜੇ ਤੂੰ ਕਹਿਣੀ ਆ ਤਾਂ ਐਂ ਕਰਦੇ ਆ ਫਿਰ ਅਸੀਂ ਵੀ ਅਸੀਂ ਸਾਰੀ ਕਬੀਲਦਾਰੀ ਤੇਰੇ ਹੱਥ 'ਚ ਦੇ ਦਿੰਨੇ ਆ, ਤੂੰ ਵੇਖ ਲੈ ਜੇ ਤੇਰੇ ਤੋਂ ਜੁੜਦੇ ਆ, ਪਰ ਅੱਜ ਤੱਕ ਹੋਇਆ ਨਹੀਂ ਕਦੇ ਵੀ ਸਾਡੇ ਘਰ 'ਚ ਐਂ ਕੋਈ ਪੈਸਾ ਵਾਧੂ ਜੁੜਿਆ ਹੋਵੇ। ਉਹ ਕਹਿੰਦੀ ਫਿਰ ਐਂ ਕਰੋ ਡੈਡੀ, ਹਾਂ ਘਰ ਦਾ ਜਿੰਨਾ ਵੀ ਹਿਸਾਬ ਕਿਤਾਬ ਹੁੰਦਾ ਤੁਸੀਂ ਮੈਨੂੰ ਦੱਸਿਆ ਕਰੋ, ਜਿੰਨੇ ਖਰਚੇ ਹੁੰਦੇ ਆ, ਜਿੰਨੀ ਕਮਾਈ ਆ। ਤੇ ਜਿਹੜੀਆਂ ਜਠਾਣੀਆਂ ਸੀ ਤੇ ਸੱਸ ਸੀ, ਤੇ ਉਹ ਤਾਂ ਬੜਾ ਕੌੜ-ਕੌੜ ਝਾਕਣ ਵੀ ਇਹ ਕਿੱਧਰੋਂ ਤੇਜ਼ ਆ ਗਈ। ਤੇ ਉਹ ਕਹਿੰਦੀਆਂ ਵੀ ਇਹ ਤਾਂ ਆਉਂਦਿਆਂ ਹੀ ਲੱਗ ਗਈ ਪ੍ਰਧਾਨਗੀ ਕਰਨ, ਵੀ ਅਸੀਂ ਤਾਂ ਕਦੇ ਅੱਜ ਤੱਕ ਕੋਈ ਚੀਜ਼ ਨਹੀਂ ਮੰਗਾਈ ਸੀ, ਪੁੱਛਣਾ ਤਾਂ ਦੂਰ, ਵੀ ਅਸੀਂ ਤਾਂ ਆਪਦੀਆਂ ਇੱਛਾ ਮਾਰਤੀਆਂ, ਰੀਝਾਂ ਮਾਰਤੀਆਂ, ਵੀ ਇਹ ਤਾਂ ਬੜੀ ਚਲਾਕ ਆਈ ਆ। ਉਹ ਕਹਿੰਦੀ ਵੀ ਠੀਕ ਹੈ ਡੈਡੀ, ਮੈਨੂੰ ਹਿਸਾਬ ਕਿਤਾਬ ਲਿਖਾਇਆ ਕਰੋ ਤੇ ਮੈਂ ਵੀ ਕਮਾਈ ਦੇ ਵਿੱਚ ਯੋਗਦਾਨ ਪਾਉਂਗੀ। ਘਰ ਦੇ ਜਿਹੜੇ ਬੱਚੇ ਨੇ ਉਹਨਾਂ ਤੇ ਨਜਾਇਜ਼ ਖਰਚੇ ਕੀਤੇ ਜਾ ਰਹੇ ਆ, ਟਿਊਸ਼ਨ ਪੜ੍ਹਾਈ ਆ, ਉਹਨਾਂ ਨੂੰ ਫੋਨ ਲੈ ਕੇ ਦਿੱਤੇ ਆ, ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਨਾਲੇ ਤਾਂ ਇਹਦੇ ਨਾਲ ਬੱਚੇ ਵਿਗੜਨਗੇ।
ਉਹ ਕਹਿੰਦੀ ਵੀ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਬੰਦ ਕਰੋ, ਇਹਨਾਂ ਨੂੰ ਮੈਂ ਬਿਠਾਇਆ ਕਰੂੰ ਘਰੇ, ਤੇ ਜੇ ਮੈਂ ਰੋਕੂੰ ਟੋਕੂੰਗੀ ਤੁਸੀਂ ਮੈਨੂੰ ਟੋਕਣਾ ਨਹੀਂ ਹੈਗਾ, ਠੀਕ ਹੈ? ਜੇ ਮੈਂ ਪੜ੍ਹਾਉਂਗੀ ਤੇ ਮੈਂ ਇਹਨਾਂ ਨੂੰ ਝਿੜਕ ਵੀ ਸਕਦੀ ਹਾਂ ਜਿੱਥੇ ਮੈਨੂੰ ਲੱਗੂਗਾ ਵੀ ਇਹ ਨਹੀਂ ਪੜ੍ਹਦੇ। ਉਹ ਕਹਿੰਦਾ ਚੱਲ ਠੀਕ ਆ ਪੁੱਤ, ਮੈਨੂੰ ਵੈਸੇ ਤੇਰੀ ਗੱਲ ਤਾਂ ਠੀਕ ਲੱਗੀ, ਚੱਲ ਅੱਜ ਤੋਂ ਬਾਅਦ ਜਿੰਨਾ ਕਬੀਲਦਾਰੀ ਦਾ ਹਿਸਾਬ ਕਿਤਾਬ ਆ ਤੇਰੇ ਕੋਲੇ ਅਸੀਂ ਦੱਸਿਆ ਕਰਾਂਗੇ। ਤੇ ਘਰ ਦੇ ਵਿੱਚ ਇਹ ਗੱਲ ਆ ਜਿਹੜੀ ਸਾਰਿਆਂ ਨੇ ਸਹਿਮਤੀ ਦੇਤੀ ਵੀ ਫਸਲ ਚੋਂ ਜਿਹੜਾ ਪੈਸਾ ਆਉਂਦਾ ਜਾਂ ਜਿਹੜੇ ਨੌਕਰੀ ਚੋਂ ਆਉਂਦਾ ਗਾ ਤੇ ਦੁਕਾਨ ਤੋਂ ਜਿਹੜਾ ਆਉਂਦਾ ਸਾਰਾ ਵੀ ਲਿਖਿਆ ਕਰਾਂਗੇ, ਲਿਖ ਕੇ ਜਿਹੜੇ ਖਰਚੇ ਹੋਇਆ ਕਰਨਗੇ ਉਹ ਅਲੱਗ ਲਿਖਿਆ ਕਰਾਂਗੇ। ਚਲੋ ਭਾਈ ਸਾਲ ਕੁ ਦੇ ਵਿੱਚ ਹੀ ਕੰਮ ਆ ਜਿਹੜਾ ਉਹ ਵਧੀਆ ਤਰੀਕੇ ਨਾਲ ਹੈਂਡਲ ਕਰ ਲਿਆ ਛੋਟੀ ਨੂੰਹ ਨੇ। ਉਹਨੇ ਕੀ ਕੀਤਾ, ਜਿਹੜੀ ਦੁਕਾਨ ਦੀ ਕਮਾਈ ਆਉਂਦੀ ਸੀ ਤੇ ਕੁਛ ਆਪ ਹੈ ਨਾ ਟਿਊਸ਼ਨ ਤੋਂ ਜਿਹੜੇ ਮਤਲਬ ਪੈਸੇ ਬਚਦੇ ਸੀ, ਉਹਨੇ ਇਹ ਕਹਿਤਾ ਸੀ ਵੀ ਜਿਹੜੀ ਇਹਨਾਂ ਦੀ ਟਿਊਸ਼ਨ ਫੀਸ ਦਿੰਦੇ ਹੋ ਤੁਸੀਂ ਮੈਨੂੰ ਦਿਆ ਕਰੋ। ਤੇ ਉਹਨੇ ਐਂ ਨਹੀਂ ਕਿਹਾ ਸੀ ਵੀ ਮੈਂ ਇਹਨਾਂ ਨੂੰ ਸੇਵ ਕਰੂੰ, ਪਰ ਕਹਿੰਦੀ ਮੈਂ ਪੈਸੇ ਲਊਂ ਟਿਊਸ਼ਨ ਪੜ੍ਹਾਈ ਦੇ ਬੱਚਿਆਂ ਨੂੰ। ਉਦੋਂ ਤਾਂ ਜਠਾਣੀ ਨੂੰ ਵੀ ਐਂ ਲੱਗਿਆ ਵੀ ਲੈ ਸਾਡੇ ਜਵਾਕਾਂ ਨੂੰ ਪੜ੍ਹਾਉਣ ਦੇ ਵੀ ਪੈਸੇ ਮੰਗਦੀ ਆ, ਪਰ ਉਹਦੇ ਦਿਮਾਗ ਵਿੱਚ ਕੀ ਚੱਲ ਰਿਹਾ ਸੀ ਇਹ ਤੁਹਾਨੂੰ ਕਹਾਣੀ ਦੇ ਅੰਤ 'ਚ ਪਤਾ ਚੱਲੂਗਾ। ਚਲੋ ਭਾਈ ਕੰਮ ਚੱਲਦਾ ਰਿਹਾ, ਉਹ ਟਿਊਸ਼ਨ ਪੜ੍ਹਾਈ ਦੇ ਜਿੰਨੀ ਫੀਸ ਬੱਚਿਆਂ ਨੂੰ ਉੱਧਰ ਦਿੰਦੇ ਸੀ ਉਨੀ ਫੀਸ ਲੈ ਲਿਆ ਕਰੇ, ਤੇ ਜਿਹੜੀ ਆਪਦੇ ਘਰ ਵਾਲੇ ਦੀ ਤਨਖਾਹ ਸੀ ਉਹ ਵੀ ਫੜ ਲਿਆ ਕਰੇ। ਜਦੋਂ ਕਿਸੇ ਨੂੰ ਲੋੜ ਹੁੰਦੀ ਸੀ ਪੈਸੇ ਉਹ ਤੋਂ ਮੰਗ ਲੈਂਦੇ ਸੀ। ਉਹ ਕਹਿੰਦੀ ਸੀਗੀ ਵੀ ਸਾਰੇ ਪੈਸੇ ਪੈਸੇ ਦਾ ਹਿਸਾਬ ਕਿਤਾਬ ਤੁਸੀਂ ਮੇਰੇ ਤੋਂ ਜਦੋਂ ਮਰਜ਼ੀ ਲੈ ਸਕਦੇ ਹੋ, ਪਰ ਉਹਦੇ ਸਹੁਰੇ ਨੇ ਇਹ ਕਿਹਾ ਸੀ ਕਿ 6 ਮਹੀਨਿਆਂ ਤੋਂ ਹਿਸਾਬ ਕਰਿਆ ਕਰਾਂਗੇ, ਜੇ ਪੈਸਾ ਵਧੂ ਘਟੂਗਾ ਉਹ ਅਸੀਂ ਤੇਰੇ ਤੋਂ ਲੈਣਾ। ਉਹ ਕਹਿੰਦੀ ਠੀਕ ਹੈ। ਚਲੋ ਭਾਈ ਉਹਨੇ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕੀਤਾ। ਘਰ ਦਾ ਰਾਸ਼ਨ ਵਗੈਰਾ ਲਿਖ ਕੇ ਪਰਚੀ ਫੜਾ ਦਿੰਦੀ ਵੀ ਇੰਨਾ ਚਾਹੀਦਾ, ਬੱਚਿਆਂ ਦੇ ਟਿਊਸ਼ਨ ਦੇ ਪੈਸੇ ਸੀ ਜਿਹੜੇ ਉਹ ਫੀਸ ਲੈ ਲੈਂਦੀ ਸੀ, ਤਨਖਾਹ ਚੋਂ ਜਿਹੜੇ ਖਰਚੇ ਹੁੰਦੇ ਸੀ ਉਹ ਸਾਰੇ ਲਿਖ ਲੈਂਦੀ ਸੀ। ਇਸੇ ਕਰਕੇ ਨਾ 2 ਕੁ ਸਾਲਾਂ ਦੇ ਵਿੱਚ ਉਹਨੇ ਵਧੀਆ ਮੈਨੇਜ ਕਰ ਲਿਆ ਤੇ ਉਹਨੇ ਵਾਹਵਾ ਪੈਸੇ ਇਕੱਠੇ ਕਰ ਲਏ। ਤੇ 6 ਮਹੀਨਿਆਂ ਬਾਅਦ ਹਿਸਾਬ ਹੋ ਜਿਆ ਕਰੇ। ਤੇ 2 ਸਾਲ ਬਾਅਦ ਜਦੋਂ ਸਾਰਾ ਪਰਿਵਾਰ ਇਕੱਠਾ ਹੋਇਆ, ਉਹ ਕਹਿੰਦੀ ਵੀ ਅੱਜ ਮੈਂ ਸਾਰਿਆਂ ਨਾਲ ਕੋਈ ਗੱਲ ਕਰਨੀ ਆ, ਵੀ ਆ ਜਾਓ ਆਪਾਂ ਬਹਿ ਕੇ ਗੱਲਾਂ ਬਾਤਾਂ ਕਰਦੇ ਹਾਂ। ਚਲੋ ਭਾਈ ਬਹਿ ਗਏ ਸਾਰੇ, ਜਠਾਣੀਆਂ ਬਹਿ ਗਈਆਂ ਦੋਨੋਂ, ਜੇਠ ਬਹਿ ਗਏ, ਬੱਚੇ ਬਹਿ ਗਏ। ਚਲੋ ਬੱਚਿਆਂ ਦੇ ਰਿਜ਼ਲਟ ਬਾਰੇ ਗੱਲ ਕੀਤੀ ਗਈ। ਬੱਚਿਆਂ ਦੇ ਜਿਹੜੇ ਰਿਜ਼ਲਟ ਆ ਉਹ ਪਹਿਲਾਂ ਬੱਚੇ ਟਿਊਸ਼ਨ ਤੇ ਬਾਹਰ ਪੜ੍ਹਨ ਜਾਂਦੇ ਸੀ ਉਦੋਂ ਕੋਈ ਵਧੀਆ ਨਹੀਂ ਆਉਂਦੇ ਸੀ, ਪਰ ਹੁਣ ਜਿਹੜੇ ਬੱਚੇ ਸੀ ਉਹ ਖੁਦ ਹੀ ਆਪ ਪੜ੍ਹਦੇ, ਪੜ੍ਹਨ 'ਚ ਇੰਟਰਸਟ ਰੱਖਿਆ ਕਰਨ ਤੇ ਉਹਨਾਂ ਦੇ ਨੰਬਰ ਵੀ ਵਧੀਆ ਆਉਣ ਲੱਗ ਗਏ। ਤੇ ਉਹ ਕਹਿੰਦੀ ਵੀ ਦੱਸੋ ਤੁਹਾਨੂੰ ਕੋਈ ਇਤਰਾਜ਼ ਆ ਮੇਰੇ ਮਤਲਬ ਇੱਦਾਂ ਕਬੀਲਦਾਰੀ ਚਲਾਉਣ ਨਾਲ? ਉਹ ਕਹਿੰਦੇ ਵੀ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ। ਉਹਦੀਆਂ ਜਠਾਣੀਆਂ ਕਹਿੰਦੀਆਂ ਵੀ ਇੱਕ ਗੱਲ ਅਸੀਂ ਤੈਨੂੰ ਛੋਟੀ ਭੈਣ ਬਣਾ ਕੇ ਕਹਿੰਦੇ ਆ ਵੀ ਵਧੀਆ ਕੀਤਾ ਤੂੰ ਸਾਡੇ ਬੱਚਿਆਂ ਨੂੰ ਪੜ੍ਹਾਇਆ, ਵੀ ਹੁਣ ਸਾਡੇ ਬੱਚੇ ਫੋਨ ਘੱਟ ਵੇਖਦੇ ਆ, ਪੜ੍ਹਦੇ ਰਹਿੰਦੇ ਆ, ਤੇ ਜਿਹੜਾ ਮਤਲਬ ਸਾਡੀ ਟੈਨਸ਼ਨ ਆ ਉਹ ਖਤਮ ਹੋ ਗਈ। ਪਹਿਲਾਂ ਸਾਨੂੰ ਫਿਕਰ ਰਹਿੰਦੀ ਸੀ ਵੀ ਇਹ ਟਿਊਸ਼ਨ ਤੇ ਜਾ ਕੇ ਆ ਕੇ ਵੀ ਇਹਨਾਂ ਦੇ ਨੰਬਰ ਨਹੀਂ ਆਉਂਦੇ ਸੀ। ਤੇ ਸਹੁਰੇ ਨੂੰ ਉਹਨੇ ਆਪਣੀ ਹਿਸਾਬ ਕਿਤਾਬ ਵਾਲੀ ਕਾਪੀ ਫੜਾਈ ਉਹਨੇ 6 ਲੱਖ ਰੁਪਈਆ ਜਿਹੜਾ ਦੱਸਿਆ ਆਪਣੇ ਅਕਾਊਂਟ ਦੇ ਵਿੱਚ ਉਹਨੇ ਕੀਤਾ ਸੀ ਸੇਵਿੰਗ ਕਰਕੇ, ਤੇ ਬਾਕੀ ਜਿਹੜੇ ਖਰਚੇ ਹੋਏ ਉਹ ਸਾਰੇ ਉਹਨੇ ਦੱਸੇ ਵੀ ਇੱਥੇ ਇੰਨਾ ਖਰਚਾ ਹੋਇਆ, ਇੱਥੇ ਇੰਨਾ ਹੋਇਆ, ਦੁਕਾਨ ਦੇ ਵਿੱਚੋਂ ਕਿੰਨੀ ਸੇਵਿੰਗ ਹੋਈ, ਨੌਕਰੀ ਚੋਂ ਕਿੰਨੀ ਹੋਈ, ਤੇ ਜਿਹੜੇ ਟਿਊਸ਼ਨ ਦੇ ਪੈਸੇ ਰੱਖਦੀ ਸੀ, ਉਹ ਟਿਊਸ਼ਨ ਦੀ ਫੀਸ ਲੈਂਦੀ ਸੀ, ਉਹ ਉਹਨੇ ਦੋਨਾਂ ਬੱਚਿਆਂ ਦੇ ਨਾਮ ਕਰਵਾ ਰੱਖੇ ਸੀਗੇ। ਬੱਚਿਆਂ ਦੇ ਖਾਤੇ ਖੁੱਲ੍ਹੇ ਹੋਏ ਸੀ, ਉਹਨਾਂ ਦੇ ਵਿੱਚ ਜਮ੍ਹਾਂ ਕਰਵਾ ਦਿੰਦੀ ਸੀ। ਜਦੋਂ ਉਹਦੇ ਘਰ ਵਾਲਾ ਜਾਂਦਾ, ਉਹਨੇ ਆਪਦੇ ਘਰ ਵਾਲੇ ਨੂੰ ਅੰਦਰੋਂ ਅੰਦਰ ਹੀ ਸਾਰੀ ਗੱਲ ਸਮਝਾਤੀ ਸੀ ਵੀ ਤੁਸੀਂ ਘਰੇ ਨਹੀਂ ਕਿਸੇ ਨੂੰ ਦੱਸਣਾ। ਬੱਚਿਆਂ ਦੇ ਖਾਤੇ ਵਿੱਚ ਵੀ ਲੱਖ ਲੱਖ, 2-2 ਲੱਖ ਰੁਪਏ ਹੋ ਗਏ। ਫਿਰ ਉਹਨੇ ਸਾਰੀ ਗੱਲ ਆਪਣੇ ਸਹੁਰੇ ਨੂੰ ਦੱਸੀ ਵੀ ਮੈਂ ਕੋਈ ਪ੍ਰਧਾਨਗੀ ਨਹੀਂ ਚਲਾਉਣਾ ਚਾਹੁੰਦੀ ਸੀ ਡੈਡੀ, ਆਪਣੀ ਕਮਾਈ ਵਧੀਆ ਸੀ, ਪਰ ਜਿਹੜੇ ਹਿਸਾਬ ਨਾਲ ਆਪਣੇ ਖਰਚੇ ਸੀ, ਆਪਣੇ ਇੱਕ ਵੀ ਪੈਸਾ ਕਿਸੇ ਦੇ ਖਾਤੇ 'ਚ ਸੇਵਿੰਗ ਹੈ ਨਹੀਂ ਸੀ, ਇਹਦੀ ਸਾਨੂੰ ਲੋੜ ਸੀ। ਮੈਨੂੰ ਨਾ ਪ੍ਰਧਾਨਗੀ ਕਰਨ ਦਾ ਸ਼ੌਂਕ ਪਹਿਲਾਂ ਸੀ ਨਾ ਹੁਣ। ਮੈਂ ਚਾਹੁੰਦੀ ਸੀ ਆਪਣਾ ਪਰਿਵਾਰ ਵਧੀਆ ਤਰੀਕੇ ਨਾਲ ਚੱਲੇ ਤੇ ਆਉਣ ਵਾਲੇ ਟਾਈਮ 'ਚ ਜਦੋਂ ਬੱਚਿਆਂ ਨੂੰ ਅਸੀਂ ਵੱਡੇ ਕੋਰਸ ਕਰਵਾਉਣੇ ਆ ਜਾਂ ਇਹਨਾਂ ਦਾ ਵਿਆਹ ਕਰਨਾ, ਤਾਂ ਸਾਨੂੰ ਕੋਈ ਦਿੱਕਤ ਨਾ ਆਵੇ। ਉਹਦੀ ਗੱਲ ਸੁਣ ਕੇ ਸਾਰਾ ਪਰਿਵਾਰ ਇੱਕ ਦੂਜੇ ਵੱਲ ਵੇਖੇ ਤੇ ਉਹਦੇ ਸਹੁਰੇ ਨੇ ਉਹਦੇ ਸਿਰ ਤੇ ਹੱਥ ਰੱਖ ਕੇ ਕਿਹਾ ਵੀ ਧੀਏ, ਤੂੰ ਹੈਗੀ ਤਾਂ ਸਾਡੇ ਸਾਰਿਆਂ ਤੋਂ ਛੋਟੀ, ਪਰ ਮੈਂ ਤੈਨੂੰ ਸਾਰਿਆਂ ਤੋਂ ਸਿਆਣੀ ਸਮਝਦਾ ਵੀ ਤੂੰ ਸਾਡੀਆਂ ਅੱਖਾਂ ਖੋਲ੍ਹਤੀਆਂ। ਠੀਕ ਹੈ, ਅਸੀਂ ਕਮਾਈ ਕਰਦੇ ਸੀ, ਅਸੀਂ ਕਬੀਲਦਾਰੀ ਵੀ ਚਲਾਈ ਆ, ਅਸੀਂ ਬੱਚਿਆਂ ਦੇ ਵਿਆਹ ਵੀ ਕੀਤੇ ਆ, ਪਰ ਕਹਿੰਦਾ ਵਿਆਹ ਕਰਨ ਵੇਲੇ ਮੈਨੂੰ ਕਰਜ਼ਾ ਚੁੱਕਣਾ ਪਿਆ ਤੇ ਫਿਰ ਮੈਂ ਕਿੰਨੇ ਸਾਲਾਂ ਦੇ ਵਿੱਚ ਉਹ ਕਰਜ਼ਾ ਲਾਹਿਆ। ਘਰ ਪਾਉਣ ਵੇਲੇ ਵੀ ਮੈਨੂੰ ਕਰਜ਼ਾ ਚੁੱਕਣਾ ਪਿਆ। ਵੀ ਜੇ ਮੈਂ ਪਹਿਲਾਂ ਇਸ ਤਰ੍ਹਾਂ ਸੋਚ ਸਮਝ ਕੇ ਚੱਲਦਾ ਤੇ ਕਹਿੰਦਾ ਫਿਰ ਮੈਨੂੰ ਲੋੜ ਹੀ ਨਹੀਂ ਪੈਣੀ ਸੀ ਕਰਜ਼ਾ ਚੁੱਕਣ ਦੀ। ਤੇ ਬੱਚੇ ਕਹਿੰਦੇ ਵੀ ਜਿਸ ਹਿਸਾਬ ਨਾਲ ਸਾਨੂੰ ਚਾਚੀ ਪੜ੍ਹਾਉਂਦੀ ਆ, ਵੀ ਟਿਊਸ਼ਨ ਟੀਚਰ ਨੇ ਤਾਂ ਸਾਨੂੰ ਕਦੇ ਪੜ੍ਹਾਇਆ ਹੀ ਨਹੀਂ ਸੀ। ਫਿਰ ਹੋਰ ਉਹ ਗੱਲ, ਉਹ ਕਹਿੰਦੀ ਵੀ ਤੁਸੀਂ ਬੱਚਿਆਂ ਨੂੰ ਇੰਨੇ ਮਹਿੰਗੇ ਫੋਨ ਲੈ ਕੇ ਦਿੱਤੇ, ਫਿਰ ਉਹਨਾਂ ਦੇ ਵਿੱਚ ਇੰਨਾ ਮਹਿੰਗਾ ਨੈੱਟ ਪੈਕ ਪਵਾ ਕੇ, ਇਹਦੇ ਨਾਲ ਬੱਚੇ ਵਿਗੜ ਰਹੇ ਸੀ। ਹੁਣ ਆਪਣੀਆਂ ਕੁੜੀਆਂ ਸੋਸ਼ਲ ਮੀਡੀਆ ਐਪ ਵਰਤਦੀਆਂ, ਕੱਲ੍ਹ ਨੂੰ ਕੋਈ ਇਹਨਾਂ ਨੇ ਗਲਤ ਰਸਤੇ ਜਾਣਾ ਸੀ। ਉਮਰ ਦੇ ਹਿਸਾਬ ਨਾਲ ਬੱਚੇ ਨੂੰ ਫੈਸਿਲਿਟੀਜ਼ ਦੇਣੀਆਂ ਚਾਹੀਦੀਆਂ। ਜੇ ਉਹਨਾਂ ਦੇ ਪੜ੍ਹਨ ਦੀ ਉਮਰ ਆ ਤਾਂ ਉਹਨਾਂ ਦੀ ਪੜ੍ਹਾਈ ਤੇ ਧਿਆਨ ਦਿਓ। ਹੁਣ ਜਦੋਂ ਇਹ ਵਧੀਆ ਪੜ੍ਹ ਲਿਖ ਲੈਣਗੇ, ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਗੇ, ਨਾ ਸਾਨੂੰ ਕੋਈ ਟੈਨਸ਼ਨ ਰਹਿਣੀ ਆ, ਨਾ ਇਹਨਾਂ ਨੂੰ ਆਪਣੇ ਫਿਊਚਰ ਦੀ ਰਹਿਣੀ ਆ। ਪੜ੍ਹੇ ਲਿਖੇ ਕਹਿੰਦੀ ਸਾਰੇ ਸੀ ਤੁਸੀਂ, ਪਰ ਤੁਸੀਂ ਸਿਆਣਪ ਨਹੀਂ ਸੀ ਵਰਤੀ। ਮੈਂ ਚਲੋ ਇਹ ਨਹੀਂ ਕਹਿੰਦੀ ਕਿ ਵੀ ਮੈਂ ਹੀ ਇਕੱਲੀ ਸਿਆਣੀ ਆ, ਪਰ ਪੜ੍ਹੇ ਲਿਖੇ ਹੋਣ ਦੇ ਨਾਲ ਨਾਲ ਪਰਿਵਾਰ ਕਿਵੇਂ ਚਲਾਉਣਾ, ਸੇਵਿੰਗ ਕਿਵੇਂ ਕਰਨ ਵਾਲੀ ਆ, ਆਉਣ ਵਾਲੇ ਸਮੇਂ ਲਈ ਅਸੀਂ ਕਿਵੇਂ ਤਿਆਰ ਰਹਿਣਾ, ਇਹ ਗੱਲਾਂ ਵੀ ਜ਼ਰੂਰੀ ਹੁੰਦੀਆਂ ਨੇ। ਕਹਿੰਦੀ ਮੈਨੂੰ ਬਹੁਤ ਖੁਸ਼ੀ ਆ ਕਿ ਤੁਸੀਂ ਮੇਰੇ ਤੇ ਯਕੀਨ ਕਰਕੇ ਮੈਨੂੰ ਕਬੀਲਦਾਰੀ ਸੰਭਾਈ। ਹੁਣ ਕੋਈ ਵੀ ਤੁਹਾਡੇ ਚੋਂ ਕਬੀਲਦਾਰੀ ਆਪਣੀ ਸਾਂਭ ਸਕਦੇ ਹੋ। ਮੈਂ ਤਾਂ ਆਪਣਾ ਜਿਹੜਾ ਕੰਮ ਆ ਉਹ ਕਰਨਾ, ਬੱਚਿਆਂ ਨੂੰ ਵੀ ਮੈਂ ਪੜ੍ਹਾਉਣਾ ਜਾਰੀ ਰੱਖੂੰ। ਜੇ ਤੁਸੀਂ ਕਹੋ ਤਾਂ ਮੈਂ ਕੋਈ ਨੌਕਰੀ ਵੀ ਕਰ ਲੈਂਦੀ ਆ। ਉਹਦਾ ਸਹੁਰਾ ਕਹਿੰਦਾ, ਪੁੱਤ, ਆਪਾਂ ਨੂੰ ਤੈਨੂੰ ਨੌਕਰੀ ਕਰਨ ਦੀ ਲੋੜ ਨਹੀਂ, ਤੂੰ ਘਰ ਦੇ ਕਿੰਨੇ ਕੰਮ ਕਰਦੀ ਆ, ਜਿਹੜੀ ਸਿਲਾਈ ਵਗੈਰਾ ਤੂੰ ਕਰਦੀ ਆ, ਇਹੀ ਸੂਟ ਪਹਿਲਾਂ ਆਪਾਂ ਬਾਹਰੋਂ ਸਮਾਉਂਦੇ ਸੀ, ਕਿੰਨੇ ਕਿੰਨੇ ਲੈ ਲੈਂਦਾ ਸੀ ਟੇਲਰ। ਠੀਕ ਹੈ, ਆਪਣੀ ਦੇਹ ਨੂੰ ਕੋਈ ਤਕਲੀਫ ਨਾ ਬਾਹਲੀ ਦਿਓ, ਘਰ ਦੇ ਕੰਮ ਹੀ ਬਹੁਤ ਨੇ, ਕਮਾਉਣ ਲਈ ਮੇਰੇ ਪੁੱਤ ਹੈਗੇ ਨੇ। ਵੀ ਜੇ ਤੇਰੇ ਵਰਗੀਆਂ ਨੂੰਹਾਂ ਘਰ ਦੇ ਵਿੱਚ ਹੋਣ ਤਾਂ ਘਰ ਸੱਚੀ ਸਵਰਗ ਬਣ ਜਾਂਦੇ ਨੇ।
ਜਿਹੜੀਆਂ ਉਹਦੀਆਂ ਜਠਾਣੀਆਂ ਸੀ, ਉਹਨਾਂ ਨੇ ਉਹਨੂੰ ਗਲੇ ਲਾਇਆ। ਉਹ ਕਹਿੰਦੀਆਂ ਵੀ ਸਾਨੂੰ ਸ਼ੁਰੂ ਸ਼ੁਰੂ 'ਚ ਤਾਂ ਤੇਰੇ ਤੇ ਫੀਲ ਹੋਇਆ ਸੀ ਵੀ ਖਵਣੀ ਤੂੰ ਪ੍ਰਧਾਨਗੀ ਭਾਲਦੀ ਆ, ਪਰ ਕਹਿੰਦੀ ਅੱਜ ਸਾਨੂੰ ਸਮਝ ਆ ਚੁੱਕੀ ਆ ਵੀ ਪਰਿਵਾਰ ਦੇ ਵਿੱਚ ਜੇ ਇੱਕ ਮੈਂਬਰ ਵੀ ਐਂ ਦੂਜਿਆਂ ਨੂੰ ਨਾਲ ਲੈ ਕੇ ਚੱਲਣ ਵਾਲਾ ਹੋਵੇ ਤਾਂ ਪਰਿਵਾਰ ਸਵਰਗ ਬਣ ਸਕਦਾ। ਉਹਦੇ ਜੇਠਾਂ ਨੇ ਵੀ ਉਹਦੇ ਸਿਰ ਤੇ ਹੱਥ ਰੱਖਿਆ ਕਿ ਤੂੰ ਸਾਡੀਆਂ ਧੀਆਂ ਵਰਗੀ ਆ, ਤੂੰ ਸਾਡੇ ਬੱਚਿਆਂ ਦਾ ਇੰਨਾ ਖਿਆਲ ਰੱਖਿਆ, ਸਾਡੇ ਬੱਚਿਆਂ ਬਾਰੇ ਇੰਨਾ ਸੋਚਿਆ, ਨਹੀਂ ਤਾਂ ਅੱਜ ਕੱਲ੍ਹ ਕੋਈ ਨਹੀਂ ਇੰਨਾ ਸੋਚਦਾ। ਸਾਰਾ ਟੱਬਰ ਆ ਜਿਹੜਾ ਛੋਟੀ ਨੂੰਹ ਦੀ ਸਿਆਣਪ ਦੀ ਤਾਰੀਫ ਕਰ ਰਿਹਾ ਸੀ ਤੇ ਉਹ ਬੈਠੀ ਉਹਨਾਂ 'ਚ ਮੁਸਕਰਾ ਰਹੀ ਸੀ। ਉਹ ਕਹਿੰਦੀ ਵੀ ਮੈਂ ਬਹੁਤ ਭਾਗਾਂ ਵਾਲੀ ਆਂ, ਕਰਮਾਂ ਵਾਲੀ ਆਂ ਵੀ ਮੈਨੂੰ ਇਹੋ ਜਿਹਾ ਪਰਿਵਾਰ ਮਿਲਿਆ। ਹਾਂਜੀ ਦੋਸਤੋ, ਇਹ ਸੀ ਆਪਣੀ ਛੋਟੀ ਜਿਹੀ ਕਹਾਣੀ। ਇਸ ਕਹਾਣੀ ਤੋਂ ਬਹੁਤ ਵੱਡੀ ਸਿੱਖਿਆ ਮਿਲਦੀ ਆ। ਸਾਨੂੰ ਸਾਰਿਆਂ ਨੂੰ ਜ਼ਿੰਦਗੀ 'ਚ ਕੁਝ ਨਾ ਕੁਝ ਸਿੱਖਦੇ ਰਹਿਣਾ ਚਾਹੀਦਾ। ਨਿੱਕੀਆਂ ਨਿੱਕੀਆਂ ਗੱਲਾਂ 'ਚੋਂ ਜੇ ਅਸੀਂ ਸਿੱਖ ਕੇ ਆਪਣੇ ਪਰਿਵਾਰ ਨੂੰ ਉਹਦੇ ਅਨੁਸਾਰ ਢਾਲਾਂਗੇ ਤਾਂ ਅਸੀਂ ਇੱਕ ਵਧੀਆ ਜ਼ਿੰਦਗੀ, ਖੁਸ਼ਹਾਲ ਜ਼ਿੰਦਗੀ ਜੀ ਸਕਦੇ ਹਾਂ। ਕਿਵੇਂ ਲੱਗੀ ਤੁਹਾਨੂੰ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਕਹਾਣੀ ਵਧੀਆ ਲੱਗੀ ਤਾਂ ਕਿਰਪਾ ਕਰਕੇ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ Subscribe ਵੀ ਜ਼ਰੂਰ ਕਰ ਦਿਆ ਕਰੋ। ਇਹਦੇ ਨਾਲ ਸਾਡਾ ਹੌਸਲਾ ਬਣਿਆ ਰਹਿੰਦਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਕਹਾਣੀ ਦੇ ਨਾਲ। ਕਹਾਣੀ ਖਤਮ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਕੋਈ ਵੀ ਆਸੇ-ਪਾਸੇ ਦੀ ਘਟਨਾ, ਸੱਚੀ ਘਟਨਾ ਜਾਂ ਕੋਈ ਪਰਿਵਾਰਕ ਘਟਨਾ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਸਾਡਾ ਈਮੇਲ ਐਡਰੈਸ ਹੈਗਾ, ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ। ਅਸੀਂ ਉਹ ਕਹਾਣੀ ਆਪਣੇ ਚੈਨਲ ਤੇ ਜ਼ਰੂਰ ਸ਼ੇਅਰ ਕਰਾਂਗੇ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਛ ਐਦਾਂ ਦਾ ਵਾਪਰਿਆ ਜਿਹਤੋਂ ਬਹੁਤ ਵੱਡੀ ਸਿੱਖਿਆ ਮਿਲ ਸਕਦੀ ਆ, ਤੁਸੀਂ ਉਹ ਵੀ ਸ਼ੇਅਰ ਕਰ ਸਕਦੇ ਹੋ। ਸਾਨੂੰ ਹੌਸਲਾ ਤੇ ਸਪੋਰਟ ਦਿੰਦੇ ਰਹੋ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।